ਤੁਰਿਆ ਜਾਂਦਾ ਜੀ, ਇਹ ਨਹੀਂ ਪਤਾ ਕਿਹਦਾ ਜ਼ਿਆਦੇ ਹੈ ਤਾਂ ਚਲੋ ਹਜੇ ਨਹੀਂ ਦੱਸਣਾ ਕੁਛ ਹੈ, ਫਰਕ ਬਹੁਤ ਥੋੜਾ ਹੀ ਹੈ ਰੇਟ ਦਾ, ਜਾਫਾ ਦੇ ਫਰਕ ਬਣਿਆ ਜੀ। ਹਾਂ, ਬੱਲੇ ਬੱਲੇ ਬੱਲੇ, ਲਾਲੇ ਸੰਘੈਣ ਨਾਲ ਹਿਸਾਬ ਕਿਤਾਬ, ਲਾਲੇ ਨਾਲ, ਲਾਲੇ ਨਾਲ, ਲਾਲੇ ਨਾਲ, ਲਾਲੇ ਨਾਲ।
ਧਾਰਿਆਂ ਨੂੰ ਵਾਕਈ ਬਹੁਤ ਵਧੀਆ ਜਾਫ ਲਾਈ ਆ।
50 ਰੁਪਏ। ਹਾਂਜੀ, ਕੀਤਾ ਬਹੁਤ ਉਹੀ ਹਿਸਾਬ ਕਿਤਾਬ ਜਿਹਾ, ਕਦੇ ਉਧਰ ਨੂੰ, ਕਦੇ ਉਧਰ ਨੂੰ, ਕਦੇ ਉਧਰ ਨੂੰ, ਕਦੇ ਇੱਧਰ ਨੂੰ। ਹਾਂ ਹਾਂ, ਲਾਲੇ ਨਾਲ ਹੋ ਗਿਆ ਹਿਸਾਬ ਕਿਤਾਬ ਵੀ, ਲਾਲੇ ਨਾਲ, Lala Sangahn ਤੇ ਕੀਤਾ। ਸ਼ਾਬਾਸ਼, ਬਹੁਤ ਹੀ ਸਿੰਗ ਫਸਵੇਂ ਮੁਕਾਬਲੇ ਆ ਵੀ। ਮੇਰੇ ਵੀਰਿਆਂ ਦੀਆਂ ਵੀ ਗੱਜ ਗੱਜ ਹਿੱਕਾਂ ਚੌੜੀਆਂ, ਤਾਂ ਵੀ ਸੁਣਦੀਆਂ ਮੈਂ ਤੇਰੀਆਂ ਵੀ ਗੱਲਾਂ ਕੌੜੀਆਂ। ਬਿਨਾਂ ਗਾਲ ਤੋਂ ਨਾ ਬੋਲੇ ਵੇ ਤੂੰ ਭਾਬੀ ਦੇ ਚੱਕੇ ਤੋਂ ਵੇ, ਤੈਨੂੰ ਦਾਰੂ ਤੋਂ ਕਾਰ ਤੋਂ ਉਤਾਰਾਂ, ਦਾਰੂ ਨਾਲ ਡੱਕੇ ਤੋਂ ਆ ਦੱਸਦੇ ਆ ਚਾਹੁੰਦਾ। ਪ੍ਰੇਮ ਨੇ ਪ੍ਰੇਮ ਕੀਤੀ ਨਹੀਂ ਲਾਲਾ ਜੀ, ਲਾਲੇ ਨੇ ਆ ਲਾਲੇ ਨੂੰ 50 ਰੁਪਏ ਬੱਬੂ ਵੱਲੋਂ। ਲਓ ਜੀ। ਸ਼ਾਬਾਸ਼।
ਠੀਕ ਹੈ ਜੀ।
ਹਾਂ, ਪ੍ਰੇਮ ਨਾਲ ਪ੍ਰੇਮ ਕਰਨਾ ਚਾਹੁੰਦਾ, ਪ੍ਰੇਮ ਅਜੇ ਪਿੱਛੇ ਹਟਦਾ ਤੇ ਪੁਆਇੰਟ ਇੱਧਰ ਉੱਧਰ ਹੋ ਜੂ। ਹਾਂ, ਦੱਸੀ ਵੀ ਜੀਤੇ ਕੀ ਹੈ, ਦੱਸੀ।